ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਤੇ ਬਲੌਗ ਦੇ ਵਿੱਚ। ਆ ਗਏ ਸੀ ਮਸ਼ੀਨ ਕੋਲੇ, ਉਹ ਖੜੇ ਸਾਰੇ ਗੱਲਾਂ ਗੁੱਲਾਂ ਮਰੀ ਜਾਂਦੇ ਆ। ਆ ਗਿਆ ਆ ਗਿਆ। ਤੇ ਚੱਲਦੇ ਆਂ ਫੇਰ ਤੇਲ ਪਾ ਕੇ ਨਾ ਮਸ਼ੀਨ 'ਚ। ਤਿੰਨ ਅੱਜ ਮਤਲਬ ਤਿੰਨ ਦਿਨ ਲਾ ਗਈ, ਕੱਲ ਇੱਕ ਦਿਨ ਪਹਿਲਾਂ ਲਾ ਗਈ, ਦੋ ਦਿਨ ਹੁਣ ਲਾ ਗਈ ਸੀ, ਤਿੰਨ ਦਿਨ ਚੱਲ ਗਈ tanki full ਤੇਲ ਨਾਲ। ਤੇ ਅੱਜ ਜਾ ਕੇ ਤੇਲ ਤੂਲ ਭਰਾ ਕੇ ਲਿਆਉਣੇ ਆ।
ਲਾਸਟ ਆ ਉਹ
ਕਿਆ ਫੋਰਮੈਨ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਚੱਲ ਤੇ ਤੇ ਪੰਪ ਤੇ ਮਟਰ ਲਿਆਓ ਜੀ, ਤੇਲ ਪਾਉਣਾ ਗਾ।
ਚਲੋ ਜੀ।
ਫਿਲਟਰ ਕੱਢ ਕੇ ਸਾਫ਼ ਕਰਨਾ ਹੈ ਜੀ।
ਉਹ ਵੀ ਕਰਨਾ ਇਹਦੇ।
ਕਰ ਕਰ ਫਿਲਟਰ।
ਕਰ ਫਿਰ।
ਜਲਦੀ ਕਰ।
ਜਲਦੀ ਕਰ ਫਿਰ। ਕਰਤੀ ਮਸ਼ੀਨ ਸਟਾਰਟ, ਹੁਣ ਚੱਲਦਾ ਤੇਲ ਪਾਉਣ। ਬਸ ਸੱਤ ਵੱਜ ਗਿਆ, ਸੱਤ ਵੱਜ ਗਿਆ, ਟਾਈਮ ਚਲਾ ਦੇਣੀ, ਸਾਢੇ ਸੱਤ ਨੂੰ ਚਲਾ ਦੇਣੀ ਅੱਜ। ਕਸਤੀ ਪੈਪ ਕਿਉਂ ਹਲਾ ਬੌਂਦ ਲਿਆ ਪਿਆਗਾ
ਉਹ ਦੋ ਦਿਨ ਲਾ ਕੇ ਦੇ ਲਾ ਤੂੜੀ ਵਾਲੀ।
ਤੂੜੀਆਂ ਤੋਂ ਅੱਗੇ ਲੋਡ ਸੀ ਸਾਡੇ ਕੋਲ ਨਾ, ਸਾਡੇ ਕੋਲ ਲੋਡ ਰਹਿੰਦਾ ਸੀ, ਦੋ ਦਿਨ ਹੀ ਲੈਣਾ ਓਏ।
ਬਦਲਾਅ ਦੀ ਆ ਉਹ ਤੂੜੀ ਵਾਲੀ।
ਹਾਂ, ਉਹਦਾ ਕਹਿੰਦਾ ਡਰਾਈਵਰ ਰੱਖਣੇ, ਆਪ ਹੀ ਚਲਾਉਣੀ ਆ ਕਹਿੰਦਾ ਮੈਂ।
ਆਪ ਹੀ ਡਰਾਈਵਰ ਆਪ ਹੀ ਬਥੇਰੇ ਆ।
ਹਾਂ ਬਸ ਚੱਲ ਲੋਟ ਆ, ਚੱਲੀਏ ਆਪਾਂ।
ਚਲੋ ਜੀ ਚਲੋ।
ਚੱਲ ਫਿਰ।
ਕਰ ਕੱਢ ਕਰਾਂ।
ਖੇਤ ਪਹੁੰਚ ਗਏ, ਤੇਲ ਪਵਾ ਲਿਆ ਜੀ ਪੰਪ ਤੋਂ ਤੇ ਕਾਹ ਵੱਢਣਾ ਖੱਤੀ ਜੀ ਤੇ ਉਹ ਵਾਲੇ ਤੇ ਬਾਕੀ ਉੱਧਰ ਤਿੰਨ ਕਿੱਲੇ ਖੜੇ, ਸਾਢੇ ਤਿੰਨ ਕਿੱਲੇ ਵਾਧਾ ਤੇ ਵੱਢਦੇ ਹੁਣ ਆਪਾਂ। ਤੇ ਚਾਚਾ ਇਹ ਮੋਟਰਸਾਈਕਲ ਲੈ ਕੇ ਕਾ ਫੋਰਮੈਨ।
ਕੰਡੇ ਤੇ ਆ ਸਰੀਰ।
ਕੰਡੇ ਤੇ ਲੋਟ ਚਾਹੀਦਾ ਵੀ ਹੁਣ ਕੰਡੇ ਦੀ ਆ। ਉਗਰ ਲਾ ਓਏ। ਆ ਖਾਲਾ ਇੱਥੇ ਹੌਲੀ ਕਰਕੇ ਟਪਾਊ ਮੇਰੇ ਹਿਸਾਬ ਨਾਲ। ਹਾਂ ਖਾਲਾ ਗਾ। ਤੇ ਮੈਂ ਚੱਲਦਾ ਮਾੜਾ ਪੰਪ ਤੇ ਮੈਂ ਮੋਟਰਸਾਈਕਲ ਤੇ ਪੈਟਰੋਲ ਪਵਾ ਲਿਆ ਈ ਤੇ ਉਹ ਖੜਾ ਮੋਟਰ ਉੱਥੇ ਮੋਟਰ ਤੇ। ਹਾਂਜੀ ਮਿੱਤਰੋ, ਚੱਲੀ ਜਾਂਦੀ ਹੈ ਮਸ਼ੀਨ ਆਪਣੀ। ਪਹਿਲਾਂ ਉੱਧਰ ਵੱਢ ਕੇ ਆਏ ਸੀ, ਫਿਰ ਜਾਨੂੰ ਮੈਂ ਤੇਲ ਤੂਲ ਪਵਾ ਲਿਆ ਮੋਟਰਸਾਈਕਲ ਤੇ। ਹੁਣ ਚੱਲਦਾ ਜਿੱਥੇ ਆਪਾਂ ਰਹਿੰਦੇ ਆਪਾਂ ਉੱਥੇ ਮਸ਼ੀਨ, ਉੱਥੇ ਪੰਜ ਕਿੱਲੇ ਆ, ਉੱਥੇ ਇੱਕ ਉੱਥੇ ਵੱਢਣੇ ਆ ਤੇ ਇੱਕ ਆਪਾਂ ਅਰਜਨ ਟਰੈਕਟਰ ਵੱਢੇ ਸੀ ਰਾਤ ਨੂੰ ਆਪਾਂ, ਬਲੌਗ 'ਚ ਦੇਖਿਆ ਜੀ ਤੁਸੀਂ। ਬਾਕੀ ਉਹ ਦੋ ਦੋ ਤੇ ਚਾਰ ਕਿੱਲੇ ਉਹਦੇ ਰਹਿ ਗਏ, ਬਾਪਾ ਪੰਜ ਉਹ ਦੋ ਨੌ ਕਿੱਲੇ ਰਹਿ ਗਏ। ਨੌ ਕਿੱਲੇ ਵੱਢ ਕੇ ਪਿੰਡ ਚੱਲਦੇ ਦੂਆ ਚ ਆਪਾਂ। ਪਰ ਰਾਤ ਸਿੱਧੇ ਪਿੰਡ ਜਾਣਾ ਆਪਾਂ, ਦੂਆ ਚ ਕਿਸੇ ਪਾਸੇ ਖੜਨਾ। ਬਟਾ ਫੋਨ ਦੇਖੇ ਕੁਛ ਨਹੀਂ ਕੰਮ ਕਰ ਰਹੇ, ਮਾਂ ਨੇ ਪੁੱਤ ਨੇ ਫੋਨ ਹੀ ਦੇਖਣੇ ਨੇ।
ਫਿਰ ਵੀ ਜਾਂਦੇ ਸੀ ਮੈਂ ਤਾਂ ਟੌਰ ਨਾਲ ਮੋਟਰ ਦੇ ਸਾਹਮਣੇ ਦੇਖ ਕੇ ਮੇਰਾ ਪੈ ਗਿਆ ਪਿਆ ਟੌਰ ਨਾਲ ਪਤਾ। ਅੱਜ ਜਾਵਾਂਗੇ ਪਿੰਡ ਬਈ ਸ਼ਾਮ ਨੂੰ, ਬਸ ਥੋੜੀ ਰਹਿ ਗਿਆ ਕੰਮ, ਸਾਡਾ ਕੰਮ ਰਹਿ ਗਿਆ। ਵੱਧ ਤੋਂ ਵੱਧ ਹੁਣ ਨੌ ਦਸ ਕਿੱਲੇ ਰਹਿ ਗਏ, ਨੌ ਦਸ ਕਿੱਲੇ ਭੜਕਾ ਕੇ ਪਿੰਡ ਜਾਣਾ ਬਸ ਜੀ। ਪੰਜ ਇੱਧਰ, ਪੰਜ ਦੋ ਉੱਧਰ, ਪੰਜ ਤੇ ਦੋ ਸੱਤ ਤੇ ਚਾਰ ਗਿਆਰਾਂ ਕਿੱਲੇ ਵਾਂਗੂ ਰਹਿ ਗਏ, ਸਾਢੇ ਗਿਆਰਾਂ ਕਿੱਲੇ ਰਹਿ ਗਏ ਬਸ। ਚੱਲਦੇ ਆ ਪਿੰਡ ਫਿਰ। ਹੁਣ ਚੱਲੇ ਪਿੰਡ ਨੂੰ, ਮੌਸਮ ਦੇ ਬੱਦਲਵਾਈ ਕਰੀ ਜਾਂਦਾ। ਚਾਚਾ ਆਪਦੀ ਬਣਾ ਲਈ ਵੀਰੇ, ਸਾਡੀ ਸਾਰੀ ਖੜੀ, ਸਾਡੀ ਸਾਰੀ ਖੜੀ ਆ, ਸਾਡੀ ਸਾਡੀ ਸਾਰੀ ਖੜੀ ਆ ਵੱਢਣ ਵਾਲੀ ਵੀਰੇ।
ਹਾਂ ਸਹੀ ਯਾਰ, ਭੱਜਦੇ ਹੋ, ਛੱਡ ਕੇ ਭੱਜਦੇ ਹੋ, ਟਰਾਈ ਟਰਾਈ ਛੱਡ ਕੇ ਭੱਜਦੇ ਹੋ,
ਆਪ ਆਪ ਤੇ ਸਿਰਫ ਤਿੰਨ ਕਿੱਲੇ ਵੱਢੇ ਰਾਤ ਉਹ ਵੀ।
ਅੱਜ ਭੱਜਦੇ ਆ ਬਾਈ, ਸੀਜ਼ਨ ਛੱਡ ਕੇ ਭੱਜਦੇ ਆ ਇਹ ਸੀਜ਼ਨ ਛੱਡ ਕੇ।
ਓਏ ਸਾਰਾ ਵੱਢਿਆ ਤੇ ਸਾਰਾ ਵਿਹਲਾ ਕਰਤਾ ਬਾਈ, ਆ ਸਾਰਾ ਵਿਹਲਾ ਕਰ ਜਾੜ ਕੇ ਗੱਪ ਮਾਰ ਲੈ ਬਾਈ।
ਪੰਜਾਹ ਕਿੱਲਿਆਂ ਦਾ ਸਾਈ ਛੱਡ ਕੇ ਭੱਜਦੇ ਆ ਇਹ, ਪੰਜਾਹ ਕਿੱਲਿਆਂ ਦੀ,
ਦੱਸ ਯਾਰ ਬਾਈ, ਜੇ ਗੱਪ ਮਾਰ ਜਿਹੜਾ ਬੰਦਾ ਬਾਰਾਂ ਤਰੀਕ ਨੂੰ ਆ ਕੇ ਅੱਜ ਉੱਨੀ ਤਰੀਕ ਨੂੰ ਜਾਵੇ, ਛੇ ਛੇ ਛੱਡ ਕੇ ਜਾਊ ਇਹ ਬੰਦਾ।
ਪੰਜਾਹ ਕਿੱਲਿਆਂ ਦੀ, ਪੰਜਾਹ ਕਿੱਲਿਆਂ ਦੀ ਸਾਈ।
ਜ਼ੋਰ ਲਾ ਕੇ, ਜ਼ੋਰ ਲਾ ਕੇ ਚੱਲ, ਰੋਕ ਗਿਆ, ਰੋਕ ਗਿਆ। ਉਹ ਆਉਂਦਾ ਲਈ ਮਸ਼ੀਨ ਵੀ। ਦੇਖ ਲਓ ਬਾਈ, ਮੀਂਹ ਪੈਣ ਲੱਗਾ ਫੁੱਲ, ਹਨੇਰਾ ਹੋ ਗਿਆ ਇਸ ਟਾਈਮ।
ਬੈਠਾਂ ਲਾ ਲਾ ਇਹਦੀਆਂ। ਆਏ ਚਾਚਾ ਗੱਡੀ 'ਚ ਲੈ ਕੇ ਜਾਓ ਯਾਰ।
ਚਾਚਾ ਚਾਚਾ ਬਾਓ ਹੈ
ਦੇਖੋ ਚੰਗੇ ਭਲੇ ਖੜੇ ਸੀਗੇ, ਮੈਂ ਚੰਗੇ ਭਲੇ ਖੜੇ ਸੀ, ਛੇਤੀ ਚੱਲ ਪਿੰਡ,
ਪਿੰਡ ਜਾਣਾ ਤੇ ਮਰਜ਼ੀ ਹੋਵੇ ਚਾਚਾ, ਪਿੰਡ ਜਾਣਾ ਸੀ ਚਾਚਾ ਬਾਓ।
ਸਾਰੇ ਭਿੱਜ ਗਏ।
ਬਾਈ ਇੱਕ ਗੱਲ ਹੋਰ, ਚਾਚੇ ਨੇ ਸਾਥ ਆਪਣਾ ਫੁੱਲ ਦਿੱਤਾ, ਠੀਕ ਹੈ ਨਾ? ਚਾਚਾ ਨਹੀਂ ਪੁੱਛਿਆ, ਕਹਿੰਦਾ ਪਿੰਡ ਜਾਣਾ, ਕਹਿੰਦਾ ਚੱਲ ਫਿਰ, ਕਹਿੰਦਾ ਹੁਣ ਮੈਂ ਪਿੰਡ ਜਾਣਾ ਹੀ ਆ। ਜਿਹੜਾ ਕੜੀ ਕਹਿੰਦਾ ਪਿੰਡ ਜਾਣਾ, ਅੜੀ ਤਾਂ ਅੜੀ ਹੁੰਦੀ ਫਿਰ ਜੱਟ ਦੀ ਫਿਰ। ਚਾ ਗੱਲ ਗੱਚ ਹੋ ਕੇ ਜਾਣਾ ਪਿਆ, ਪਿੰਡ ਜਾਵਾਂਗੇ ਹੁਣ। ਮੀਂਹ ਪੈਂਦੀ ਜਾਣਾ ਚਲੋ ਜੀ, ਸੁੱਕ ਦੂ ਕੋਈ ਨਾ, ਕੁਛ ਨਹੀਂ ਹੁੰਦਾ। ਟੈਂਕੀ ਭਰਾਈ ਜਾ, ਖਾਲੀ ਪਈ ਟੈਂਕੀ ਉਹਦੀ ਜਮਾ। ਤਾਂ ਮੀਂਹ ਪੈਂਦੀ ਆ ਚਾਚਾ ਜਮਾ ਹੋਇਆ ਪਿਆ, ਪਰਨੇ ਪੂਰਨੇ ਗੋਲ ਹੋਏ ਬੈਠ ਸਾਰਿਆਂ ਦੇ।
ਪਤਾ ਟੈਂਕ 'ਚ ਵੜ ਜਾਣਾ ਲਾ ਕੇ ਢੱਕਣ,
ਤਾਂ ਮਰਜ਼ੀ ਕਰ ਜੇ, ਮੈਂ ਤੇਲ ਖੋਲ, ਤੇਲ ਪਾਉਣਾ ਪਹਿਲਾਂ ਦਾ।
ਆਪਾਂ ਟੈਂਕੀ 'ਚ
ਚਲੋ ਵੀਰੇ, ਦੋ ਸੌ ਪਚਾਸੀ ਲੀਟਰ ਤੇਲ ਪੈ ਗਿਆ, ਘੱਟੋ ਘੱਟ ਇੱਕ ਸੌ ਵੀਹ ਲੀਟਰ ਤੇਲ ਪਹਿਲਾਂ ਵਿੱਚ ਹੋਊ ਘੱਟੋ ਘੱਟ ਨਹੀਂ।
ਆਇਆ ਕਹਿੰਦਾ ਕਹਿੰਦਾ ਗੱਡੀਆਂ 'ਚ
ਇੰਨੀ ਟੈਂਕੀ ਆਉਣ ਫੁੱਲ ਲਾ ਲਓ ਹਿਸਾਬ ਆਪ ਹੀ। ਤੇ ਪੱਚੀ ਹਜ਼ਾਰ ਦਾ ਪੂਰਾ ਪਾ ਲਿਆ ਮੈਂ ਤੇਲ, ਬਾਕੀ ਪੈਂਦਾ ਸੀ ਹੋਰ ਪਾਇਆ ਨਹੀਂ ਮੈਂ ਪੂਰਾ, ਉਹਦੀ ਕਰਦੀ ਰਾਉਂਡ ਚ ਕਰਦੀ ਪੱਚੀ ਹਜ਼ਾਰ ਦਾ। ਚਾਚਾ ਚੱਲੀਏ, ਆ ਗਏ ਪਿੰਡ, ਬਸ ਥੋੜੀ ਬਾਰ ਰਹਿ ਗਈ ਬਸ। ਚੱਲ ਚੱਲ ਚਾਈ ਵਾਲਾ ਗਾ ਬਾਈ, ਬੜਾ ਬੱਕਰੇ ਸਾਈਡ ਤੇ ਕਰ ਲਾ, ਐਵੇਂ ਨੀ ਚੁੱਲ੍ਹੇ ਤੇ ਕਰਦਾਗਾ ਤੂੰ ਤੀਲੇ ਜੱਟ।
ਅੱਜ ਪਤੀਲੇ ਚ ਪਾ ਲਾਂਗੇ।
ਹਾਂ, ਮੀਂਹ ਚ ਭੇਜ ਗਿਆ, ਪਰਨੇ ਪੂਰਨੇ ਸਾਡੇ ਗੋਲ ਹੋਏ ਪਏ ਜਮਾ ਸਾਡੇ ਬਾਈ। ਤੂੰ ਯਕੀਨ ਨੀ ਕਰ, ਸਾਰੀ ਖੜੀ ਆ ਕਣਕ, ਦੇਖ ਲਓ ਜਾਏ, ਆਹ ਦੇਖੋ ਸਾਰੀ। ਉਹ ਵੀ ਉਤਰੇ ਹੀ ਵੱਢ ਕੇ ਚਾਚੇ ਵਾਲੀ ਕਹਿੰਦਾ ਸਾਡੀ ਵੱਢੀ ਆ ਐ ਚਾ ਆਪਣੀ ਵੱਢੀ ਹੋਈ ਆ ਪੰਜ ਕਿੱਲੇ ਇੱਥੇ। ਆਹ ਤਾਂ ਸਾਰੀ ਖੜੀ ਆ, ਦੇਖ ਲਓ। ਨਵਾਂ ਯਾਰ ਤਾਂ ਟਰੈਕਟਰ ਹੈ, ਦਿਖਾਉਣਾ ਉਹ ਕਰਤੀ ਉਹਦਾ ਟਰੈਕਟਰ ਨਵਾਂ ਯਾਰ ਤਾਂ ਤਾਂ ਆਏ ਘਰੇ ਆ ਕੇ। ਆ ਖੜੀ ਦੂਜੀ ਮਸ਼ੀਨ। ਕਿਉਂ, ਕਿਵੇਂ ਚਾਚਾ, ਠੀਕ ਠਾਕ?
ਵਧੀਆ ਵਧੀਆ, ਚਾਰ ਪੈਗ ਲਾ ਲਏ।
ਚਾ ਠੋਕੇ ਨਾ ਲੋਟ ਆ। ਚੱਲ ਪਿੰਡ ਆ ਗਏ।
ਕੱਲ ਨੂੰ ਡੈਕ ਡੈਕ ਹਲਵਾਈ ਲਾਈਏ ਫਿਰ,
ਕਿਵੇਂ ਕਿਵੇਂ ਕਿਵੇਂ
ਹਲਵਾਈ ਲਾਈਏ ਜੇ ਪੈਂਟਾ ਕਿਤੇ
ਮ- ਮ-
ਹੈ।
ਤੇ ਉਹ ਫੜਾ ਕਟਰ ਬਾਹਰ ਕਰਤੇ, ਮਸ਼ੀਨ ਲਾਤੀ ਅੰਦਰ। ਟਾਈਮ ਨਹੀਂ ਹੈਗਾ ਨਾ ਨੂੰ ਕਿ ਮੈਂ ਪਰਨਾ ਬੰਨਣਾ, ਮੈਂ ਚੂੜੇ ਜੀ ਹਰੇ।
ਆਓ ਆ ਗਏ। ਓਏ
ਆ ਕੀ ਹੋ ਗਿਆ?
ਓਏ ਓਏ, ਆਪ ਰਾਤ ਕੋ ਕੋ ਕੱਟਤੇ, ਦਿਨੇ ਕਾਟੋ ਨਾ।
ਕਿੱਲਾ ਡੇਢ ਸੌ ਰੁਪਏ ਕਿੱਲਾ, ਸਾਈਡ ਪੜਾਈ ਕਿੱਲੇ। ਮਾਰ ਦਿਓ, ਮਾਰ ਦੋ, ਕਰ ਦੋ ਓਕੇ। ਤੜਕੇ ਚਲਾ ਆ
ਉਹ ਚਾਚਾ ਉਰੇ ਆ।
ਮਿੱਤਰੋ, ਚੱਲਿਆ ਹੁਣ ਘਰੇ, ਬੰਨ ਲਿਆ ਚੁੱਲੀ ਬਿਸਤਰਾ ਚੱਕ ਲਿਆ। ਓਕੇ ਰਿਪੋਰਟ, ਤੜਕੇ ਆ ਜਾਓ ਟਾਈਮ ਨਾਲ, ਠੀਕ ਆ? ਹੁਣ ਆ ਚੱਲਿਆ, ਤੜਕੇ ਆਈ ਟਾਈਮ ਨਾਲ। ਸਾਜਰੇ ਹਾਜਰੇ ਅੱਸੀ ਯਾਰ।
ਕਦੋਂ?
ਅਸੀਂ
ਓਏ ਬੱਚਾ ਬਲੌਗ ਮਾਰਦਾਗਾ।
ਕੀ ਹੋਣਗਾ?
ਨਹੀਂ ਨਹੀਂ, ਬਲੌਗ ਮਾਰਦਾ। ਓਕੇ ਜੀ ਮਿੱਤਰੋ, ਬਾਏ, ਤੜਕੇ ਟਾਈਮ ਨਾਲ ਆ ਜਾਓ ਫਿਰ। ਹਾਂ ਤੇ ਓਕੇ ਮਿੱਤਰੋ, ਮੈਂ ਪ- ਮੈਂ ਫੇਸ ਨਹੀਂ ਦਿਖਾ ਸਕਦਾ ਮੈਂ। ਤੇ ਅੱਜ ਮੈਂ ਬੰਨਿਆ ਪਰਨਾ ਤੇ ਆ ਲਾਤੀ ਮਸ਼ੀਨ ਆਪਾਂ ਤੇ ਕਟਰ ਵਿੱਚ ਬਾਈ ਖੜਾ ਯਾਰ। What happen? Cutter ਵਾਲਾ ਯਾਰ ਅੰਦਰ ਕਰਨਾਗਾ, ਦੇ ਸੈੱਟ ਕਰਕੇ ਲਾਉਣਾ ਕਿ ਬਸ ਯਾਰ ਟੈਨਸ਼ਨ ਹੀ ਪੈ ਗਈ ਨਾ, ਕਟਰ ਬਾਹਰ ਖੜਾਗਾ, ਬਾਕੀ ਸੰਦ ਸੰਦ ਜਿਹੜਾ ਅੰਦਰ ਹੀ ਖੜਾਗਾ। ਤੇ ਉਹ ਖੜੇ ਆਪਣੀ ਰਾਣੀ ਸੁੰਦਰਾ, ਹਾਏ ਰਾਣੀਏ, ਨੰਬਰ ਇੱਕ, ਨੰਬਰ ਦੋ। ਤੇ ਓਕੇ ਮਿੱਤਰੋ, ਫਿਰ ਮਿਲਦੇ ਆ ਇੱਕ ਨੈਕਸਟ ਬਲੌਗ ਦੇ ਵਿੱਚ, ਕੱਲ ਨੂੰ ਮਿਲਾਂਗੇ ਆਪਾਂ, ਤੇ ਉਹਨਾਂ ਲਈ ਆਪਣੀ ਬਾਏ।